ਉੱਨੀ ਪ੍ਰਤੀਸ਼ਤ ਉਮੀਦਵਾਰ, ਇਹ ਛੇ ਸੌ ਨੜਿਨਵੇਂ ਚੋਂ ਉੱਨੀ ਪ੍ਰਤੀਸ਼ਤ ਉਮੀਦਵਾਰ ਉਹ ਨੇ ਜਿਨ੍ਹਾਂ ਦੇ ਉੱਤੇ ਮਤਲਬ ਦਾਗੀ ਨੇ, ਜਿਹੜੇ ਜਿਹੜੇ ਕਿਸੇ ਨਾ ਕਿਸੇ ਅਪਰਾਧਕ ਮਾਮਲਿਆਂ 'ਚ ਘਿਰੇ ਨੇ। ਉਹਨਾਂ 'ਚੋਂ ਇਕਿਆਸੀ ਉਮੀਦਵਾਰ ਤਾਂ ਕਤਲ, ਬਲਾਤਕਾਰ ਅਜਿਹੇ ਮਾਮਲਿਆਂ ਦੇ ਵਿੱਚ ਵੀ ਨੇ, ਕਿਡਨੈਪਿੰਗ ਵਾਲੇ ਮਾਮਲਿਆਂ 'ਚ। ਇੰਡੀਆ ਗੱਠਜੋੜ ਦੀਆਂ ਪੰਜ ਪਾਰਟੀਆਂ ਜਿੱਥੇ ਆਹਮੋ ਸਾਹਮਣੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੀ ਵੀ ਇੱਕ ਸਹਿਯੋਗੀ ਪਾਰਟੀ, ਸਹਿਯੋਗੀ ਦਲ ਮੈਦਾਨ 'ਚ ਨਿਤਰਿਆ ਹੋਇਆ। ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਵਿੱਚੋਂ ਅਠਾਹਠ ਤੇ ਲੜ ਰਹੀ ਹੈ। ਦੋ ਸੀਟਾਂ ਉਹਨੇ ਆਪਣੇ ਸਹਿਯੋਗੀ ਦਲ ਜੇਡੀਯੂ ਤੇ ਐਲਜੇਆਰ ਲਈ ਛੱਡੀਆਂ ਨੇ। ਮਹਾਰਾਸ਼ਟਰ 'ਚ ਭਾਜਪਾ ਦਾ ਸਹਿਯੋਗੀ ਹੈ ਰਾਸ਼ਟਰੀ congress ਪਾਰਟੀ, ਜਿਹੜੀ ਐਨਸੀਪੀ ਉਧਰੋਂ ਟੁੱਟ ਕੇ ਆਈ ਹੈ, ਹੈਨਾ, ਉਹ ਉਹ ਪਾਰਟੀ ਦੇ ਤੀਹ ਸੀਟਾਂ ਤੇ ਚੋਣ ਲੜ ਰਹੀ ਹੈ। ਉੱਨੀ ਪ੍ਰਤੀਸ਼ਤ ਦਾ ਮਤਲਬ ਇੱਕ ਸੌ ਬੱਤੀ ਦੇ ਕਰੀਬ ਉਮੀਦਵਾਰ ਅਜਿਹੇ ਹੋ ਗਏ। ਇੱਕ ਸੌ ਬੱਤੀਆਂ ਦੇ ਵਿੱਚੋਂ ਇਕਿਆਸੀ ਇਹ ਵੀ ਹੈਗੇ ਨੇ। ਹੁਣ ਇਹ ਤੋਂ ਬਿਨਾਂ ਤੇਰਾਂ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਮਹਿਲਾਵਾਂ ਦੇ ਨਾਲ ਅਪਰਾਧ ਦੇ ਮਾਮਲੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਦਿੱਲੀ ਵਿਧਾਨ ਸਭਾ ਚੋਣਾਂ, ਭਲਕੇ ਨੂੰ ਦਿੱਲੀ ਦੇ ਵਿੱਚ ਸੱਤਰ ਵਿਧਾਨ ਸਭਾ ਸੀਟਾਂ ਦੇ ਲਈ ਵੋਟਾਂ ਪੈ ਜਾਣੀਆਂ ਨੇ ਤੇ ਸ਼ਾਮ ਨੂੰ ਈਵੀਐਮ ਦੇ ਵਿੱਚ ਉਹ ਕੈਦ ਹੋਈਆਂ ਵੋਟਾਂ ਅੱਠ ਤਰੀਕ ਨੂੰ ਗਿਣ ਕੇ ਨਤੀਜੇ ਆ ਜਾਣੇ। ਛੇ ਸੌ ਨੜਿਨਵੇਂ ਉਮੀਦਵਾਰ, ਇੱਕ ਘੱਟ ਸੱਤ ਸੌ ਉਮੀਦਵਾਰ ਦਿੱਲੀ ਦੀਆਂ ਸੱਤਰ ਵਿਧਾਨ ਸਭਾ ਸੀਟਾਂ ਦੇ ਲਈ ਮੈਦਾਨ 'ਚ ਨੇ। ਕਮਾਲ ਦਾ ਪਹਿਲੂ ਇਹ ਹੈ ਕਿ ਇਹਨਾਂ ਸੱਤ ਸੌ ਦੇ ਕਰੀਬ ਛੇ ਸੌ ਨੜਿਨਵੇਂ ਉਮੀਦਵਾਰਾਂ ਦੇ ਵਿੱਚੋਂ ਉਨੱਤੀ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਲਈ ਕਾਲਾ ਅੱਖਰ ਮੈਸ ਬਰਾਬਰ ਹੈ, ਮਤਲਬ ਉਹ ਅੱਖਰ ਗਿਆਨ ਤੋਂ ਵੀ ਕੋਰੇ ਨੇ, ਉਹ ਦਸਤਖਤ ਕਰਨ ਦੇ ਵੀ ਲਾਇਕ ਨਹੀਂ। ਇਹੋ ਨਹੀਂ, ਇਹਨਾਂ ਛੇ ਸੌ ਨੜਿਨਵੇਂ ਉਮੀਦਵਾਰਾਂ 'ਚ ਪੰਜ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੀ ਜਾਇਦਾਦ ਸੌ ਕਰੋੜ ਤੋਂ ਉੱਪਰ ਹੈ। ਇਹਨਾਂ ਪੰਜਾਂ ਚੋਂ ਤਿੰਨ ਭਾਰਤੀ ਜਨਤਾ ਪਾਰਟੀ ਦੇ ਨੇ, ਇੱਕ congress ਦਾ, ਇੱਕ aamadmiparty ਦਾ। ਚਲੋ, ਖਾਸ ਪਹਿਲੂ ਇਹ ਵੀ ਹੈ, ਜਿਹੜਾ ਫਿਕਰਮੰਦੀ ਵਾਲਾ ਪਹਿਲੂ ਹੈ, ਕਿ ਉੱਨੀ ਪ੍ਰਤੀਸ਼ਤ ਉਮੀਦਵਾਰ, ਇਹ ਛੇ ਸੌ ਨੜਿਨਵੇਂ ਚੋਂ ਉੱਨੀ ਪ੍ਰਤੀਸ਼ਤ ਉਮੀਦਵਾਰ ਉਹ ਨੇ ਜਿਨ੍ਹਾਂ ਦੇ ਉੱਤੇ ਮਤਲਬ ਦਾਗੀ ਨੇ, ਜਿਹੜੇ ਜਿਹੜੇ ਕਿਸੇ ਨਾ ਕਿਸੇ ਅਪਰਾਧਕ ਮਾਮਲਿਆਂ 'ਚ ਘਿਰੇ ਨੇ। ਉਹਨਾਂ ਚੋਂ ਇਕਿਆਸੀ ਉਮੀਦਵਾਰ ਤਾਂ ਕਤਲ, ਬਲਾਤਕਾਰ ਅਜਿਹੇ ਮਾਮਲਿਆਂ ਦੇ ਵਿੱਚ ਵੀ ਨੇ, ਕਿਡਨੈਪਿੰਗ ਵਾਲੇ ਮਾਮਲਿਆਂ 'ਚ ਵੀ ਨੇ। ਪਰ ਸਭ ਦੀ ਨਜ਼ਰ ਹੁਣ ਇਸ ਪਹਿਲੂ ਤੇ ਹੈ ਕਿ ਦਿੱਲੀ ਦੀਆਂ ਪਿਛਲੀਆਂ ਤਿੰਨ ਲੋਕ ਸਭਾ ਚੋਣਾਂ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਤੇ ਫਿਰ ਦੋ ਹਜ਼ਾਰ ਚੌਵੀ, ਇਹਨਾਂ ਤਿੰਨ ਲੋਕ ਸਭਾ ਚੋਣਾਂ 'ਚ ਦਿੱਲੀ ਦੇ ਉਮੀਦਵਾਰ, ਦਿੱਲੀ ਦੇ ਵੋਟਰ ਭਾਜਪਾ ਦੇ ਉਮੀਦਵਾਰਾਂ ਨੂੰ ਫਤਵਾ ਦਿੰਦੇ ਰਹੇ ਨੇ। ਪਰ ਚੰਦ ਮਹੀਨਿਆਂ ਬਾਅਦ ਹੀ ਜਿੱਦਾਂ ਹੀ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਤਦ ਉਹੀ ਵੋਟਰ ਨਤੀਜੇ ਪਲਟ ਦਿੰਦੇ ਨੇ। ਸੋ ਇਹ ਸਾਰੇ ਪਹਿਲੂਆਂ ਤੇ ਨਜ਼ਰਸਾਨੀ ਕਰਦੇ ਹਾਂ, ਦਿੱਲੀ ਵਿਧਾਨ ਸਭਾ ਦੀਆਂ ਸੱਤਰ ਸੀਟਾਂ ਤੇ ਸਵੇਰੇ ਵੋਟਾਂ ਪੈਣੀਆਂ ਨੇ। ਸੱਤਰ ਸੀਟਾਂ ਦੇ ਵਿੱਚੋਂ ਜੇਕਰ ਆਪਾਂ ਦੇਖੀਏ ਤਾਂ ਪੰਜ ਫਰਵਰੀ ਨੂੰ ਇੱਕੋ ਫੇਜ਼ ਦੇ ਵਿੱਚ ਵੋਟਾਂ ਪੋਲ ਹੋਣਗੀਆਂ। ਇਸ ਦੇ ਵਿੱਚ ਐਤਕੀਂ ਇੰਡੀਆ ਬਲਾਕ ਦੀਆਂ ਜਿਹੜੀਆਂ ਪੰਜ ਪਾਰਟੀਆਂ ਨੂੰ ਆਹਮੋ ਸਾਹਮਣੇ ਨੇ, ਇੰਡੀਆ ਗੱਠਜੋੜ ਦੀਆਂ ਪੰਜ ਪਾਰਟੀਆਂ ਜਿੱਥੇ ਆਹਮੋ ਸਾਹਮਣੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੀ ਵੀ ਇੱਕ ਸਹਿਯੋਗੀ ਪਾਰਟੀ, ਸਹਿਯੋਗੀ ਦਲ ਮੈਦਾਨ 'ਚ ਨਿਤਰਿਆ ਹੋਇਆ। ਜੀ ਹਾਂ, ਸੱਤਰ ਦੀਆਂ ਸੱਤਰ ਸੀਟਾਂ ਤੇ congress ਤੇ ਆਮ ਆਦਮੀ ਪਾਰਟੀ ਦਾ ਸਿੱਧੇ ਰੂਪ 'ਚ ਸਾਹਮਣੇ ਆ। ਵੈਸੇ ਹੀ ਇੰਡੀਆ ਬਲਾਕ 'ਚ ਇਕੱਠੇ ਸੀ ਇਹ, ਲੋਕ ਸਭਾ ਚੋਣਾਂ 'ਚ ਇਕੱਠੇ ਸੀ। ਸੋ ਹੁਣ ਆਹਮੋ ਸਾਹਮਣੇ ਨੇ ਸੱਤਰ ਦੀਆਂ ਸੱਤਰ ਸੀਟਾਂ ਤੇ। ਆਮ ਆਦਮੀ ਪਾਰਟੀ ਵੀ ਸੱਤਰ ਸੀਟਾਂ ਤੇ ਲੜ ਰਹੀ ਹੈ, congress ਵੀ ਸੱਤਰ ਸੀਟਾਂ ਤੇ ਲੜ ਰਹੀ ਹੈ। ਜਦੋਂ ਕਿ ਇਹਨਾਂ ਦੇ ਸਾਥੀਆਂ ਦੇ ਵਿੱਚੋਂ ਦੋ ਤਾਂ ਇਹ ਹੋ ਗਏ, ਤਿੰਨ ਦਲ, ਸੀਪੀਆਈ ਛੇ ਸੀਟਾਂ ਤੇ ਲੜ ਰਹੀ ਆ, ਸੀਪੀਐਮ ਆਪਣੇ ਦਮ ਦੇ ਉੱਤੇ ਤੇ ਸੀਪੀਐਲ ਵੀ ਆਪਣੇ ਦਮ ਦੇ ਉੱਤੇ ਦੋ ਦੋ ਸੀਟਾਂ ਤੇ ਲੜ ਰਹੇ ਨੇ। ਸੋ ਇੰਜ ਦੋ ਸੀਟਾਂ ਦੇ ਉੱਤੇ ਵੀ ਇਹ ਦਲ ਆਹਮੋ ਸਾਹਮਣੇ ਨੇ, ਉਧਰ ਸੀਪੀਆਈ ਦੇ ਹਵਾਲੇ ਨਾਲ ਛੇ ਸੀਟਾਂ ਤੇ ਆਹਮੋ ਸਾਹਮਣੇ ਨੇ ਤੇ congress ਤੇ ਆਪ ਦੇ ਹਵਾਲੇ ਨਾਲ ਸੱਤਰ ਦੀਆਂ ਸੱਤਰ ਸੀਟਾਂ ਤੇ ਆਹਮੋ ਸਾਹਮਣੇ ਨੇ। ਮਤਲਬ ਇੰਡੀਆ ਬਲੋਕ ਤਾਂ ਹੁਣ ਨਿਬੜ ਗਿਆ। ਅੱਗੇ ਆ ਜਾਓ, ਭਾਰਤੀ ਜਨਤਾ ਪਾਰਟੀ ਦਿੱਲੀ ਦੇ ਵਿੱਚ ਸੱਤਰ ਸੀਟਾਂ ਦੇ ਵਿੱਚੋਂ ਅਠਾਹਠ ਤੇ ਲੜ ਰਹੀ ਆ। ਦੋ ਸੀਟਾਂ ਉਹਨੇ ਆਪਣੇ ਸਹਿਯੋਗੀ ਦਲ ਜੇਡੀਯੂ ਤੇ ਐਲਜੇਆਰ ਲਈ ਛੱਡੀਆਂ ਨੇ। ਪਰ bjp ਦੀ ਵੀ ਇੱਕ ਸਹਿਯੋਗੀ ਪਾਰਟੀ, ਸਹਿਯੋਗੀ ਦਲ, ਉਹ ਵੀ ਮਹਾਰਾਸ਼ਟਰ ਤੋਂ ਉਹਨਾਂ ਦੇ ਸਾਹਮਣੇ ਆ। ਜੀ ਹਾਂ, ਮਹਾਰਾਸ਼ਟਰ 'ਚ ਭਾਜਪਾ ਦਾ ਸਹਿਯੋਗੀ ਹੈ ਰਾਸ਼ਟਰੀ congress ਪਾਰਟੀ ਜਿਹੜੀ ਐਨਸੀਪੀ ਉਧਰੋਂ ਟੁੱਟ ਕੇ ਆਈ ਹੈ, ਹੈਨਾ, ਉਹ ਉਹ ਪਾਰਟੀ ਦੇ ਤੀਹ ਸੀਟਾਂ ਤੇ ਚੋਣ ਲੜ ਰਹੀ ਹੈ। ਸੋ ਅਠਾਹਠ ਤੇ bjp ਆ, ਉਹਦੇ ਸਾਹਮਣੇ ਤੀਹ ਤੇ ਉਹਨਾਂ ਦਾ ਸਹਿਯੋਗੀ ਦਲ ਆ। ਸੋ ਇੱਥੇ ਵੀ ਖੇਲਾ ਤਾਂ ਹੈਗਾ। ਚਲੋ ਇਹ ਤੋਂ ਬਿਨਾਂ ਬਹੁਜਨ ਸਮਾਜ ਪਾਰਟੀ ਬਸਪਾ ਜਿਹੜੀ ਸੱਤਰ ਸੀਟਾਂ ਤੇ ਚੋਣ ਲੜ ਰਹੀ ਹੈ। ਇਸੇ ਤਰ੍ਹਾਂ ਓਵੈਸੀ ਦੀ ਪਾਰਟੀ ਜਿਹੜੀ ਬਾਰਾਂ ਸੀਟਾਂ ਤੇ, ਜਿੱਥੇ ਮੁਸਲਿਮ ਭਾਈਚਾਰੇ ਦੀ ਗਿਣਤੀ ਜ਼ਿਆਦਾਤਰ ਆ, ਉੱਥੇ ਉਹ ਚੋਣ ਲੜ ਰਿਹਾ। ਤੇ ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਨਤੀਜਿਆਂ 'ਚ ਕੌਣ ਕਿੱਧਰ ਨੂੰ ਤੁਲਦਾ, ਕਿਹਦਾ ਫਾਇਦਾ ਕਰਦਾ, ਕਿਹਦਾ ਨੁਕਸਾਨ। ਅੱਠ ਤਰੀਕ ਨੂੰ ਨਤੀਜਾ ਹੈ। ਹੁਣ ਆਪਾਂ ਉਮੀਦਵਾਰਾਂ ਦੇ ਹਵਾਲੇ ਨਾਲ ਨਜ਼ਰਸਾਨੀ ਕਰੀਏ, ਛੇ ਸੌ ਨੜਿਨਵੇਂ ਉਮੀਦਵਾਰ ਮੈਦਾਨ 'ਚ ਨੇ, ਜਿਨ੍ਹਾਂ 'ਚੋਂ ਉੱਨੀ ਪ੍ਰਤੀਸ਼ਤ ਉਮੀਦਵਾਰ ਦਾਗੀ ਨੇ। ਇਕਿਆਸੀਆਂ ਉੱਤੇ ਕਤਲ ਦਾ, ਬਲਾਤਕਾਰ ਦਾ ਅਜਿਹੇ ਗੰਭੀਰ ਮਾਮਲੇ ਨੇ ਜਿਹੜੇ ਚੋਣ ਕਮਿਸ਼ਨ ਦੇ ਡਾਟੇ ਦੇ ਹਵਾਲੇ ਨਾਲ ਸਾਹਮਣੇ ਆਏ ਨੇ। ਸੋ ਇਹਨਾਂ ਦੇ ਵਿੱਚੋਂ ਉਹਨਾਂ ਬਕਾਇਦਾ ਤੌਰ ਤੇ ਚਾਹੇ ਉਹ ਪਾਰਟੀਆਂ ਦੇ ਉਮੀਦਵਾਰ ਨੇ, ਚਾਹੇ ਉਹ ਆਜ਼ਾਦ ਉਮੀਦਵਾਰ ਨੇ, ਚਾਹੇ ਉਹ ਛੋਟੇ ਦਲ ਦੇ ਨੇ, ਬੜੇ ਦਲ ਦੇ, ਉਹਨਾਂ ਚੋਂ ਕੁੱਲ ਇਕਿਆਸੀ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਅਜਿਹੇ ਕਤਲ, ਬਲਾਤਕਾਰ ਦੇ ਮਾਮਲੇ, ਕਿਡਨੈਪਿੰਗ ਦੇ ਮਾਮਲੇ ਵੀ ਚੱਲਦੇ ਨੇ। ਮਤਲਬ ਉੱਨੀ ਪ੍ਰਤੀਸ਼ਤ ਦਾ ਮਤਲਬ ਇੱਕ ਸੌ ਬੱਤੀ ਦੇ ਕਰੀਬ ਉਮੀਦਵਾਰ ਅਜਿਹੇ ਹੋ ਗਏ। ਇੱਕ ਸੌ ਬੱਤੀਆਂ ਦੇ ਵਿੱਚੋਂ ਇਕਿਆਸੀ ਇਹ ਵੀ ਹੈਗੇ ਨੇ।
ਹੁਣ ਇਹ ਤੋਂ ਬਿਨਾਂ ਤੇਰਾਂ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਮਹਿਲਾਵਾਂ ਦੇ ਨਾਲ ਅਪਰਾਧ ਦੇ ਮਾਮਲੇ ਵੀ ਚੱਲਦੇ ਨੇ। ਇਹਨਾਂ ਇੱਕ ਸੌ ਬੱਤੀਆਂ ਦੇ ਵਿੱਚੋਂ ਇਕਿਆਸੀ ਆ ਨੇ, ਤੇਰਾਂ ਇੱਕ ਆ ਨੇ, ਸੋ ਇੰਜ ਇੱਕ ਸੌ ਬੱਤੀ ਉਮੀਦਵਾਰ ਅਜਿਹੇ ਨੇ ਜਿਹੜੇ ਭਾਈ ਅਪਰਾਧਿਕ ਪਿਛੋਕੜ ਵਾਲੇ ਨੇ, ਮੈਦਾਨ 'ਚ ਨੇ, ਹੋ ਸਕਦੇ ਨੇ ਜਿੱਤਣਗੇ ਵੀ ਕਈ, ਸੰਸਦ 'ਚ ਵੀ ਬੈਠੇ ਨੇ ਕਈ ਦਾਗੀਵਾਦੀ ਦਾ। ਚਲੋ ਹੁਣ ਆ ਜਾਓ ਮਨੀ, ਪੈਸਾ ਜਿਹੜਾ ਇੱਕ ਨੰਬਰ 'ਚ ਜਾਣਕਾਰੀ ਹੈ, ਦੋ ਨੰਬਰ ਵਾਲੇ ਦਾ ਹਿਸਾਬ ਕਿਤਾਬ ਕਿਸੇ ਨੂੰ ਨਹੀਂ ਪਤਾ। ਇੱਕ ਨੰਬਰ ਛੇ, ਇਹ ਇਹਨਾਂ ਚੋਂ ਉਮੀਦਵਾਰਾਂ ਚੋਂ ਪੰਜ ਉਮੀਦਵਾਰ ਸੌ ਕਰੋੜ ਤੋਂ ਜ਼ਿਆਦਾ ਜਾਇਦਾਦ ਦੇ ਮਾਲਕ ਨੇ। ਛੇ ਸੌ ਨੜਿਨਵੇਂ ਚੋਂ ਛਿਆਨਵੇਂ ਮਹਿਲਾ ਉਮੀਦਵਾਰ ਨੇ, ਜਦੋਂ ਕਿ ਪੰਜ ਉਮੀਦਵਾਰ ਉਹ ਨੇ ਜਿਹੜੇ ਸੌ ਕਰੋੜ ਦੇ ਪਾਰ ਨੇ। ਕੁੱਲ ਛੇ ਸੌ ਨੜਿਨਵੇਂ ਚੋਂ ਛਿਆਨਵੇਂ ਮਹਿਲਾ ਉਮੀਦਵਾਰ ਨੇ, ਮਤਲਬ ਛੇ ਸੌ ਤਿੰਨ ਦੇ ਕਰੀਬ ਮਰਦ ਉਮੀਦਵਾਰ ਨੇ ਮੈਦਾਨ ਚੋਂ। ਤੇ ਇਹਨਾਂ ਛੇ ਸੌ ਨੜਿਨਵੇਂ ਚੋਂ ਪੰਜ ਉਮੀਦਵਾਰ ਉਹ ਨੇ ਜਿਨ੍ਹਾਂ ਦੀ ਸੌ ਕਰੋੜ ਤੋਂ ਉੱਪਰ ਦੀ ਜਾਇਦਾਦ ਹੈ, ਜਿਨ੍ਹਾਂ 'ਚ ਤਿੰਨ ਭਾਰਤੀ ਜਨਤਾ ਪਾਰਟੀ ਦੇ ਨੇ, ਇੱਕ congress ਦਾ, ਇੱਕ ਆਮ ਆਦਮੀ ਪਾਰਟੀ ਦਾ। ਭਾਜਪਾ ਉਮੀਦਵਾਰਾਂ ਦੀ ਔਸਤ ਜਾਇਦਾਦ ਬਾਈ ਕਰੋੜ ਤੋਂ ਉੱਪਰ ਹੈ ਤੇ ਤਿੰਨ ਉਮੀਦਵਾਰਾਂ ਦੀ ਜਾਇਦਾਦ ਜ਼ੀਰੋ ਹੈ ਜੀ, ਕਹਿੰਦੇ ਕੋਈ ਜਾਇਦਾਦ ਨਹੀਂ, ਕੁਛ ਨਹੀਂ ਕਹਿ ਸਕਦੇ ਕੋਲ ਕਹਿੰਦੇ। ਇਸੇ ਤਰ੍ਹਾਂ ਜੇਕਰ ਮੈਂ ਸਿੱਖਿਆ ਦੇ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਾਂ, ਵੈਸੇ ਤਾਂ ਉਮਰਾਂ ਦੇ ਹਵਾਲੇ ਨਾਲ ਵੀ ਜੇਕਰ ਆਪਾਂ ਦੇਖਣਾ ਹੋਵੇ ਤਾਂ ਕਰੀਬ ਅਠਾਈ ਪ੍ਰਤੀਸ਼ਤ ਉਮੀਦਵਾਰ, ਮਤਲਬ ਇੱਕ ਸੌ ਛਿਆਨਵੇਂ ਉਮੀਦਵਾਰ ਪੱਚੀ ਤੋਂ ਚਾਲੀ ਸਾਲ ਵਾਲੇ ਨੇ ਹੈਂ। ਇਸੇ ਤਰ੍ਹਾਂ ਇੱਕ ਸੌ ਛੇ ਦੇ ਕਰੀਬ ਉਮੀਦਵਾਰ, ਮਤਲਬ ਪੰਦਰਾਂ ਪ੍ਰਤੀਸ਼ਤ ਉਮੀਦਵਾਰ ਇਕਾਹਠ ਤੋਂ ਅੱਸੀ ਸਾਲ ਵਾਲੇ ਨੇ, ਹੈਨਾ, ਜਦੋਂ ਕਿ ਅੱਸੀ ਸਾਲ ਤੋਂ ਜ਼ਿਆਦਾ ਵਾਲੇ ਉਮੀਦਵਾਰ ਵੀ ਹੈਗੇ ਨੇ। ਹੈਂ ਛੇ ਸੌ ਨੜਿਨਵੇਂ ਚੋਂ ਛਿਆਨਵੇਂ ਮਹਿਲਾ ਉਮੀਦਵਾਰ ਨੇ, ਜਿਹੜੇ ਚੌਦਾਂ ਫੀਸਦੀ ਬਣਦਾ। ਹਜੇ ਤੇਤੀ ਫੀਸਦ ਦੇ ਨੇੜੇ ਤੇੜੇ ਇਹ ਸਾਰਾ ਵਰਤਾਰਾ ਨਜ਼ਰ ਨਹੀਂ ਆ ਰਿਹਾ। ਅੱਗੇ ਆ ਜਾਓ ਸਿੱਖਿਆ, ਮਤਲਬ ਜਿਨ੍ਹਾਂ ਨੇ ਕਾਨੂੰਨ ਘੜਨਾ ਹੈ, ਜਿਨ੍ਹਾਂ ਨੇ ਕਾਨੂੰਨੀ ਤੌਰ ਤੇ ਫੈਸਲੇ ਲੈਣੇ ਨੇ, ਜਿਨ੍ਹਾਂ ਨੇ ਸੂਬਾ ਚਲਾਉਣਾ ਹੈ, ਉਹ ਉਮੀਦਵਾਰ ਹੈ। ਇਹ ਮਾਮਲਾ ਆਪਾਂ ਲੋਕ ਸਭਾ 'ਚ ਵੀ ਦੇਖਦੇ ਜਿਨ੍ਹਾਂ ਨੇ ਦੇਸ਼ ਚਲਾਉਣਾ, ਸੋ ਇੱਥੇ ਵੀ ਉਹੀ ਹਾਲ ਹੈ। ਦਿੱਲੀ ਚਲਾਉਣੀ ਹੈ, ਜਿਹਨੂੰ ਕਹਿੰਦੇ ਬਹੁਤ ਸਾਖਰ ਹੈ, ਉੱਥੇ ਰਿਕਸ਼ੇ ਵਾਲਾ, ਥ੍ਰੀ ਵੀਲਰ ਵਾਲਾ ਵੀ ਅੰਗਰੇਜ਼ੀ ਬਖੂਬੀ ਬੋਲਦਾ ਹੈ। ਹੋ ਸਕਦਾ ਇਹਨਾਂ ਚੋਂ ਵੀ ਜਿਹੜੇ ਅੱਖਰ ਗਿਆਨ ਤੋਂ ਕੋਰੇ ਹੋਣ, ਬੋਲਣ 'ਚ ਮਾਹਰ ਹੋਣ। ਜਿਹੜਾ ਡਾਟਾ ਆਇਆ ਹੈ ਉਮੀਦਵਾਰਾਂ ਦਾ, ਉਹਦੇ ਵਿੱਚੋਂ ਜਾਣਕਾਰੀ ਆਈ ਹੈ ਛੇ ਸੌ ਨੜਿਨਵੇਂ ਉਮੀਦਵਾਰਾਂ ਚੋਂ ਛਿਆਲੀ ਫੀਸਦੀ, ਲਗਭਗ ਅੱਧੇ ਪੰਜਵੀਂ ਤੋਂ ਬਾਰ੍ਹਵੀਂ ਪਾਸ ਨੇ, ਪੰਜਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਤੱਕ ਨੇ ਛਿਆਲੀ ਪਰਸੈਂਟ। ਅਠਾਰਾਂ ਉਮੀਦਵਾਰ ਅਜਿਹੇ ਨੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਡਿਪਲੋਮਾ ਧਾਰਕ ਹਾਂ, ਬਾਕੀ ਫਿਰ ਕੋਈ ਬੀਏ ਹੈ, ਕੋਈ ਗ੍ਰੈਜੂਏਟ ਹੈ, ਕੁਛ ਹੈ। ਛੇ ਉਮੀਦਵਾਰ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਦਸਤਖਤ ਕਰਨ ਜੋਗੇ ਹੈਗੇ ਹਾਂ, ਅਸੀਂ ਸਾਖਰ ਹਾਂ। ਪਰ ਉਨੱਤੀ ਉਮੀਦਵਾਰ ਅਜਿਹੇ ਨੇ ਜਿਹੜੇ ਸਾਖਰ ਵੀ ਨਹੀਂ ਹੈਗੇ, ਜਿਨ੍ਹਾਂ ਨੂੰ ਅੱਖਰ ਗਿਆਨ ਵੀ ਨਹੀਂ ਹੈਗਾ, ਜਿਨ੍ਹਾਂ ਲਈ ਕਾਲਾ ਅੱਖਰ ਮੈਸ ਬਰਾਬਰ ਹੈ, ਉਹ ਨਾ ਦਸਤਖਤ ਕਰਨਾ ਜਾਣਦੇ ਆ, ਨਾ ਅੱਖਰ ਪੜ੍ਹਨਾ ਜਾਣਦੇ ਆ, ਨਾ ਲਿਖਣਾ ਜਾਣਦੇ ਆ। ਸੋ ਉਹ ਵੀ ਐਮਐਲਏ ਬਣਨ ਲਈ ਮੈਦਾਨ ਚ ਆਏ ਹੋਏ ਆ। ਭਾਈ ਇਹ ਹੈ ਦਿੱਲੀ। ਚਲੋ ਹੁਣ ਆਈਏ ਦੂਸਰੇ ਪਾਸੇ ਨੂੰ। ਕਹਿੰਦੇ ਭਾਰਤੀ ਜਨਤਾ ਪਾਰਟੀ ਲਈ, congress ਲਈ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਲਗਾਤਾਰ ਜਿੱਤਦੀ ਆ ਰਹੀ ਹੈ, ਉਹਦੇ ਲਈ ਡਰ ਹੈ ਅਠਾਰਾਂ ਪਰਸੈਂਟ ਵੋਟਰ।
ਦਿੱਲੀ ਦੇ ਵਿੱਚ ਭਾਜਪਾ ਲਈ ਅਠਾਰਾਂ ਪਰਸੈਂਟ ਵੋਟਰ ਹੁਣ ਤੱਕ ਚੁਣੌਤੀ ਰਿਹਾ ਤੇ ਇਸ ਵਾਰ ਕਹਿੰਦੇ ਇਸੇ ਵੋਟਰ ਤੋਂ ਆਮ ਆਦਮੀ ਪਾਰਟੀ ਨੂੰ ਡਰ ਲੱਗ ਰਿਹਾ। ਅਠਾਰਾਂ ਪਰਸੈਂਟ ਵੋਟ ਉਹ ਹੈ ਜਿਹੜੀ ਲੋਕ ਸਭਾ 'ਚ bjp ਵਾਲੇ ਪਾਸੇ ਜਾਂਦੀ ਰਹੀ ਤੇ ਫਿਰ ਬਾਅਦ ਚੋਂ ਉਹ ਚੋਂ ਖਾਸੀ ਆਮ ਆਦਮੀ ਪਾਰਟੀ ਕੰਨੀ ਪਰਤਦੀ ਰਹੀ। ਸੋ ਇਸ ਵਾਰੇ ਵੋਟ ਕਿੱਧਰ ਜਾਏਗੀ? ਇਹ ਚੋਂ ਕੁਝ congress ਤੋੜਨ ਨੂੰ ਫਿਰਦੀ ਹੈ, ਕੁਝ ਓਵੈਸੀ ਹੋਣੀ ਲਿਜਾਣ ਨੂੰ ਫਿਰਦੇ ਨੇ, ਕੁਝ ਭਾਜਪਾ ਆਪਣੇ ਕੋਲ ਰੱਖਣਾ ਚਾਹੁੰਦੀ ਹੈ ਲੋਕ ਸਭਾ ਦੇ ਹਵਾਲੇ ਨਾਲ ਜਿਹੜੀ ਉਹਨਾਂ ਕੋਲ ਗਈ ਸੀ, ਤੇ ਕੁਝ ਆਮ ਆਦਮੀ ਪਾਰਟੀ ਵਾਪਸ ਲਿਆਉਣਾ ਚਾਹੁੰਦੀ ਹੈ। ਹੁਣ ਕਿਹੜਾ ਕਾਮਯਾਬ ਹੁੰਦਾ? ਹੁਣ ਨੋਟ ਕਰੋ, ਹਾਲ ਹੀ ਦੇ ਵਿੱਚ ਮਤਲਬ ਕਿ ਦਿੱਲੀ ਦੀਆਂ ਲੋਕ ਸਭਾ ਚੋਣਾਂ ਤੋਂ ਨੌਂ ਮਹੀਨਿਆਂ ਬਾਅਦ ਵਿਧਾਨ ਸਭਾ ਚੋਣ ਆ ਜਾਂਦੀ ਤੇ ਹਾਲ ਹੀ 'ਚ ਜਿਹੜੀਆਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਲੰਘ ਕੇ ਗਈਆਂ, ਉਹਦੇ ਵਿੱਚ ਇੰਡੀਆ ਬਲਾਕ ਦੇ ਨਾਤੇ ਆਮ ਆਦਮੀ ਪਾਰਟੀ ਤੇ congress ਮਿਲ ਕੇ ਲੜੇ। ਚਾਰ ਤੇ ਆਮ ਆਦਮੀ ਪਾਰਟੀ ਲੜੀ, ਤਿੰਨ ਤੇ congress ਲੜੀ, ਸੱਤ ਦੇ ਸੱਤ ਉਮੀਦਵਾਰ ਹਾਰ ਗਏ, ਸੱਤ ਦੇ ਸੱਤ ਉਮੀਦਵਾਰ ਭਾਜਪਾ ਦੇ ਜਿੱਤ ਗਏ। ਔਰ ਭਾਜਪਾ ਦੀ ਇਹ ਜਿੱਤ ਦਾ ਲਗਭਗ ਇੱਕ ਲੱਖ ਤੋਂ ਉੱਪਰ ਰਿਹਾ ਇਹ ਮਾਰਜਨ। ਔਸਤਨ ਇੱਕ ਪੁਆਇੰਟ ਪੈਂਤੀ ਲੱਖ ਦਾ ਮਾਰਜਨ ਬਣਦਾ, ਕੋਈ ਦੋ ਨਾਲ ਵੀ ਜਿੱਤਿਆ, ਕੋਈ ਸਵਾ ਨਾਲ ਵੀ ਜਿੱਤਿਆ, ਕੋਈ ਇੱਕ ਲੱਖ ਦੇ ਗੇੜ 'ਚ ਵੀ ਜਿੱਤਿਆ। ਸੋ ਐਵਰੇਜ ਇੱਕ ਪੁਆਇੰਟ ਪੈਂਤੀ ਲੱਖ ਦਾ ਬਣਦਾ। ਹੁਣ ਚੁਰੰਜਾ ਪਰਸੈਂਟ ਵੋਟ ਭਾਜਪਾ ਲੈ ਕੇ ਗਈ ਸੀ, ਤਰਤਾਲੀ ਪਰਸੈਂਟ ਵੋਟ ਇੰਡੀਆ ਬਲਾਕ ਲੈ ਗਿਆ ਸੀ, ਜਿਸ 'ਚ ਆਪ ਤੇ congress ਇਕੱਠੇ ਆ। ਹੁਣ ਇਹ ਤੋਂ ਬਾਅਦ ਪਿਛਾਂ ਨੂੰ ਜਦੋਂ ਝਾਤ ਮਾਰਦੇ ਆ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਇਹੀ ਵਰਤਾਰਾ ਸੀ। ਦੋ ਹਜ਼ਾਰ ਚੌਦਾਂ 'ਚ ਵੀ ਭਾਰਤੀ ਜਨਤਾ ਪਾਰਟੀ ਸਾਰੀਆਂ ਸੀਟਾਂ ਲੈ ਗਈ, ਪਰ ਵਿਧਾਨ ਸਭਾ ਨਹੀਂ ਜਿੱਤ ਸਕੀ। ਦੋ ਹਜ਼ਾਰ ਉੱਨੀ 'ਚ ਵੀ ਭਾਜਪਾ ਸੱਤ ਦੀਆਂ ਸੱਤ ਲੈ ਗਈ, ਪਰ ਤਾਂ ਵੀ ਉਹ ਵਿਧਾਨ ਸਭਾ ਨਹੀਂ ਜਿੱਤ ਸਕੀ। ਮਤਲਬ ਅਠਾਰਾਂ ਪਰਸੈਂਟ ਵੋਟਰ ਉਹ ਹੈ ਜਿਹੜਾ ਲੋਕ ਸਭਾ ਚੋਣਾਂ ਸਮੇਂ ਭਾਜਪਾ ਵਾਲੇ ਪਾਸੇ ਜਾਂਦਾ ਰਿਹਾ ਤੇ ਫਿਰ ਪਰਤ ਕੇ ਆਮ ਆਦਮੀ ਪਾਰਟੀ ਵਾਲੇ ਪਾਸੇ ਕੰਨੀ ਨੂੰ ਆਉਂਦਾ ਰਿਹਾ। ਹੁਣ ਇਸ ਵਾਰ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਲੜ ਰਹੀ ਆ, ਕਿਉਂਕਿ ਜਦੋਂ ਮੈਂ ਚੁਰੰਜਾ ਪਰਸੈਂਟ ਵੋਟ ਦੇਖਦਾ ਹਾਂ ਤਾਂ ਮੈਂ ਦੇਖਦਾ ਕਿ ਭਾਜਪਾ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਬਵੰਜਾ ਸੀਟਾਂ ਤੇ ਲੀਡ ਕਰ ਰਹੀ ਸੀ, ਤੇ ਅਜਿਹੀ ਲੀਡ ਤਾਂ ਉਹਦੀ ਪਹਿਲਾਂ ਵੀ ਰਹੀ ਹੈ ਦੋ ਹਜ਼ਾਰ ਚੌਦਾਂ ਔਰ ਉੱਨੀ ਚ, ਤਾਂ ਵੀ ਉਹਦੇ ਕੋਲ ਹਿੱਸੇ 'ਚ ਸੀਟਾਂ ਤਿੰਨ ਤਿੰਨ ਆਉਂਦੀਆਂ ਰਹੀਆਂ। ਤੇ ਇਸ ਲਈ ਉਹਨੂੰ ਵੀ ਇਹੀ ਡਰ ਲੱਗ ਰਿਹਾ ਕਿ ਕਿਤੇ ਉਹ ਵੋਟ ਫੇਰ ਵਾਪਸ ਨਾ ਚਲਾ ਜਾਵੇ। ਆਮ ਆਦਮੀ ਪਾਰਟੀ ਨੂੰ ਇਹੀ ਡਰ ਲੱਗ ਰਿਹਾ ਕਿ ਜੋ ਵੋਟ ਨਾ ਪਰਤਿਆ ਫਿਰ ਸਾਡਾ ਕੀ ਬਣੂਗਾ। ਸੋ ਜੀ ਹੁਣ ਦੇਖਦੇ ਹਾਂ ਇਹ ਅਠਾਰਾਂ ਪਰਸੈਂਟ ਰੁੜਨ ਵਾਲਾ ਵੋਟਰ ਇਸ ਵਾਰ ਕਿਹਦੀ ਥਾਲੀ 'ਚ ਟਿਕਦਾ ਤੇ ਕਿਹਨੂੰ ਜਿੱਤ ਨਸੀਬ ਕਰਦਾ। ਚਲੋ ਹੁਣ ਤਾਂ ਪੰਜ ਤਰੀਕ ਵੀ ਦੂਰ ਨਹੀਂ, ਸਵੇਰ ਨੂੰ ਵੋਟਾਂ ਤੇ ਅੱਠ ਤਰੀਕ ਵੀ ਦੂਰ ਨੂੰ, ਨਤੀਜੇ ਨੇੜੇ ਨੇ। ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਔਰਤਾਂ ਲਈ ਮੁਫਤ ਬੱਸ ਸਫ਼ਰ ਦੀ ਸਹੂਲਤ ਹੈ। ਚੰਨੀ ਸਰਕਾਰ ਦੇ ਸਮੇਂ ਇਹ ਸ਼ੁਰੂ ਹੋਈ ਸਹੂਲਤ ਮੁੜ ਕੇ ਵਾਪਸ ਲੈਣੀ, ਕੈਪਟਨ congress ਸਰਕਾਰ ਦੇ ਸਮੇਂ ਸ਼ੁਰੂ ਹੋਈ ਸਹੂਲਤ ਵਾਪਸ ਲੈਣੀ ਚੁਣੌਤੀ ਬਣ ਗਈ। ਚੰਨੀ ਹੋਰਾਂ ਨੇ ਫਾਰਮੂਲਾ ਅਪਣਾਇਆ ਸੀਗਾ, ਉਹ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਜੇ ਹੁਣ ਵਾਪਸ ਲਿਆ ਤਾਂ ਇਹ ਨਾਰਾਜ਼ਗੀ ਵਾਲਾ ਪਹਿਲੂ।
ਪਰ ਜਿਸ ਪਾ ਇੱਕ ਪਾਸੇ ਰੋਡਵੇਜ ਵਾਲਾ ਮਸਲਾ ਕਿ ਰੋਡਵੇਜ ਪਨਬੱਸ ਦੀ ਜੋ ਸਥਿਤੀ ਹੁੰਦੀ ਜਾ ਰਹੀ ਹੈ, ਸਾਲਾਨਾ ਬਜਟ ਦੇ ਵਿੱਚ ਇਸ ਕੰਮ ਦੀ ਮੁਫਤ ਬੱਸ ਸਫ਼ਰ ਦੀ ਪੂਰਤੀ ਦੇ ਲਈ ਸਾਢੇ ਚਾਰ ਸੌ ਕਰੋੜ ਰੱਖਿਆ ਗਿਆ ਸੀ, ਪਰ ਬਿੱਲ ਸੱਤ ਸੌ ਦੋ ਕਰੋੜ ਦਾ ਪੈਂਡਿੰਗ ਖੜਾ, ਜਿਹੜਾ ਅਜੇ ਦਿੱਤਾ ਹੀ ਨਹੀਂ ਪੰਜਾਬ ਮਹਿਲਾ ਬਾਲ ਵਿਕਾਸ ਵਿਭਾਗ ਨੇ ਟਰਾਂਸਪੋਰਟ ਵਿਭਾਗ ਨੂੰ। ਇਸ ਲਈ ਪੰਜਾਬ ਰੋਡਵੇਜ ਪਨਬੱਸ ਦੀ ਨਵੀਂ ਬੱਸਾਂ ਦਾ ਕੀ ਖਰੀਦ ਪਾਣੀ ਹੈ, ਪੁਰਾਣਿਆਂ ਨੂੰ ਟਾਇਰ ਨਹੀਂ ਪੈ ਪੈ ਰਹੇ, ਰਿਪੇਅਰ ਨਹੀਂ ਹੋ ਪਾ ਰਹੀ, ਤਨਖਾਹ ਨਹੀਂ ਸਮੇਂ ਸਿਰ ਦੇ ਪਾ ਰਹੀ, ਮੁਸ਼ਕਲ ਵੱਧ। ਪਰ ਕੀ ਇਹ ਸਿਰਫ ਮੁਫਤ ਬੱਸ ਸਫ਼ਰ ਦੀ ਔਰਤਾਂ ਨੂੰ ਸਹੂਲਤ ਹੈ ਜਾਂ ਔਰਤਾਂ ਨੂੰ ਮੁਫਤ ਬੱਸ ਸਫ਼ਰ ਦੇ ਨਾਂ ਦੇ ਉੱਤੇ ਇੱਕ ਵੱਡਾ ਘਟਾਲਾ ਹੈ, ਇੱਕ ਮੋਟਾ ਘਟਾਲਾ ਹੈ? ਕੀ ਹੈ ਪਹਿਲੂ? ਲਓ ਗੌਰ ਨਾਲ ਸਮਝਿਓ। ਹੁਣ ਸਾਲਾਨਾ ਬਜਟ ਸਾਢੇ ਚਾਰ ਸੌ ਕਰੋੜ ਹੈ ਇਸ ਮੁਫਤ ਬੱਸ ਸਫ਼ਰ ਦੀ ਸਹੂਲਤ ਲਈ। ਰੋਡਵੇਜ ਨੂੰ ਇੱਕ ਸਾਲ ਤੋਂ ਸੱਤ ਸੌ ਦੋ ਕਰੋੜ ਰੁਪਈਆ ਔਰਤਾਂ ਵਾਲਾ ਮਿਲਿਆ ਹੀ ਨਹੀਂਗਾ, ਜਿਹੜਾ ਉਹਨਾਂ ਨੇ ਬਿੱਲ ਭੇਜਿਆ ਹੋਇਆ ਟਰਾਂਸਪੋਰਟ ਵਿਭਾਗ ਨੇ ਪੰਜਾਬ ਦੇ ਮਹਿਲਾ ਐਂਡ ਬਾਲ ਵਿਕਾਸ ਨੂੰ, ਉਹਨਾਂ ਨੇ ਸੱਤ ਸੌ ਦੋ ਕਰੋੜ ਦਾ ਜਿਹਨਾਂ ਦਾ ਬਿੱਲ ਹੀ ਪਾਸ ਨਹੀਂ ਕੀਤਾ, ਪੈਂਡਿੰਗ ਖੜਾ, ਇੱਕ ਸਾਲ ਤੋਂ ਉੱਪਰ ਹੋ ਗਿਆ ਵਕਫਾ ਇਹ ਮੁਫਤ ਸਫ਼ਰ ਵਾਲਾ, ਬਾਰਾਂ ਮਹੀਨਿਆਂ ਤੋਂ ਬਾਅਦ ਸਮੇਂ ਤੋਂ ਪੈਂਡਿੰਗ ਹੈ। ਅਠਵੰਜਾ ਕਰੋੜ ਰੁਪਈਆ ਹਰ ਮਹੀਨੇ ਦਾ, ਮਤਲਬ ਕਿ ਹਰ ਮਹੀਨੇ ਦੀ ਔਸਤ ਬਣਦੀ ਹੈ, ਅਠਵੰਜਾ ਕਰੋੜ ਹਰ ਮਹੀਨੇ ਦੇ ਮੁਫਤ ਸਫ਼ਰ ਦੀ ਔਸਤ ਹੈ। ਹੁਣ ਇਸ ਪਹਿਲੂ ਦੇ ਉੱਤੇ ਜੇਕਰ ਮੈਂ ਝਾਤੀ ਮਾਰਾਂ, ਪੀਆਰਟੀਸੀ ਦੀ ਦਸੰਬਰ ਵੀਹ ਸੌ ਤੇਈ ਤੋਂ ਤੇ ਪਨਬੱਸ ਦਾ ਜਨਵਰੀ ਵੀਹ ਸੌ ਚੌਵੀ ਤੋਂ ਬਾਅਦ ਪੇਮੈਂਟ ਨਹੀਂ ਹੋਈ। ਇਹਨਾਂ ਦੀ ਮਤਲਬ ਪੀਆਰਟੀਸੀ ਨੂੰ ਆਖਰੀ ਦਸੰਬਰ ਵੀਹ ਸੌ ਤੇਈ ਚ ਹੋਈ ਹੈ ਪੇਮੈਂਟ, ਪਨਬੱਸ ਨੂੰ ਜਨਵਰੀ ਵੀਹ ਸੌ ਚੌਵੀ ਚ ਪੇਮੈਂਟ ਹੋਈ ਹੈ, ਉਹ ਤੋਂ ਬਾਅਦ ਹੁਣ ਪੇਮੈਂਟਾਂ ਫਸ ਗਈਆਂ ਤੇ ਇਹਨਾਂ ਦਾ ਸਾਲ ਤੋਂ ਉੱਪਰ ਦਾ ਵਕਫਾ ਹੋ ਗਿਆ। ਹੁਣ ਇਸ ਹਵਾਲੇ ਨਾਲ ਕਹਿੰਦੇ ਜੀ ਕਿ ਰੋਡਵੇਜ਼ ਦੇ ਮੰਤਰੀ ਸਾਹਿਬ, ਸਾਡੇ ਟਰਾਂਸਪੋਰਟ ਵਿਭਾਗ ਦੇ ਮੰਤਰੀ ਸਾਹਿਬ ਕਹਿੰਦੇ ਲਾਲਜੀਤ ਭੁੱਲਰ ਜੀ ਕਿ ਅਸੀਂ ਜੀ ਸਾਰੀ ਤਜਵੀਜ਼ ਉਹਨਾਂ ਨੂੰ ਸਾਰਾ ਕੁਝ ਭੇਜ ਦਿੱਤਾ ਬਿਲਕੁਲ, ਉਹਨਾਂ ਵੱਲੋਂ ਇੰਤਜ਼ਾਰ ਹੈ। ਤੇ ਉਧਰ ਬੀਬੀ ਜੀ ਕਹਿੰਦੇ ਅਸੀਂ ਕਈ ਪਹਿਲੂਆਂ ਤੇ ਜਾਂਚ ਪੜਤਾਲ ਵੀ ਕਰ ਰਹੇ ਹਾਂ, ਨਜ਼ਰਸਾਨੀ ਵੀ ਕਰ ਰਹੇ ਹਾਂ, ਤੇ ਇੱਕ ਕਿਸ਼ਤ 'ਚ ਤਾਂ ਇਕੱਠਾ ਦੇਣਾ ਔਖਾ ਹੈ, ਚਲੋ ਵਿੱਚ ਵਿੱਚ ਕਰਕੇ ਪੂਰਾ ਕਰ ਦਾਂਗੇ। ਹੁਣ ਇੱਧਰ ਇਹ ਕਹਿੰਦੇ ਜੀ ਅਸੀਂ ਨਵੀਆਂ ਬੱਸਾਂ ਖਰੀਦਣੀਆਂ, ਟਾਇਰ ਪਵਾਉਣੇ ਆ, ਉਹ ਸਾਰਾ ਮਸਲਾ ਤਾਂ ਹੈਗਾ ਹੀ ਹੈਗਾ, ਪਰ ਇਹਦੇ ਵਿੱਚ ਇੱਕ ਮੋਟਾ ਘਪਲੇ ਵਾਲਾ ਪਹਿਲੂ ਉੱਭਰ ਕੇ ਆਇਆ ਜੀ। ਕਹਿੰਦੇ ਉਹ ਪਹਿਲੂ ਇਹ ਹੈ, ਮੈਂ ਤੁਹਾਨੂੰ ਦੋ ਉਦਾਹਰਨਾਂ ਨਾਲ ਸਮਝਾ ਦਿੰਦਾ। ਇੱਕ ਔਰਤ ਦੇ ਆਧਾਰ ਕਾਰਡ ਦੇ ਉੱਤੇ ਇੱਕ ਦਿਨ ਦੇ ਵਿੱਚ ਪੰਜਾਬ 'ਚ ਇੱਕ ਹਜ਼ਾਰ ਕਿਲੋਮੀਟਰ ਦਾ ਸਫ਼ਰ ਹੋ ਗਿਆ ਜੀ। ਇਹ ਸੰਭਵ ਹੈ? ਇੱਥੋਂ ਅੰਦਾਜ਼ਾ ਲਾ ਲਓ। ਕਿਸੇ ਇੱਕ ਮਹਿਲਾ ਦਾ ਆਧਾਰ ਕਾਰਡ ਹੈ, ਇੱਕੋ ਦਿਨ ਹੈ ਤੇ ਇੱਕ ਦਿਨ 'ਚ ਇੱਕ ਹਜ਼ਾਰ ਕਿਲੋਮੀਟਰ ਦਾ ਸਫ਼ਰ ਹੈ। ਮਤਲਬ ਬੰਦਾ ਬੱਸ 'ਚ ਉਤਰੇ ਹੀ ਨਹੀਂ, ਬੀਬੀ ਬੱਸ 'ਚ ਉਤਰੀ ਹੋ ਨਹੀਂ, ਇੱਕ 'ਚੋਂ ਚੜ੍ਹ ਕੇ ਦੂਏ 'ਚ, ਦੂਏ ਚੜ੍ਹ ਕੇ ਤੀਏ 'ਚ, ਇਹੀ ਕੰਮ ਚੱਲੀ ਗਿਆ, ਪੰਜਾਬ ਹੀ ਘੁੰਮੀ ਗਈ ਉਹ। ਇਹ ਪਹਿਲੂ। ਦੂਸਰੇ, ਇੱਕ ਆਧਾਰ ਕਾਰਡ ਹੈ, ਇੱਕੋ ਸਮੇਂ ਤੇ ਦੋ ਥਾਵਾਂ ਤੇ ਉਹਦੀ ਪੰਚਿੰਗ ਦਿਖ ਰਹੀ ਹੈ, ਇੱਕੋ ਦਿਨ ਇੱਕੋ ਸਮੇਂ। ਹੁਣ ਇੱਕੋ ਬੰਦਾ ਇੱਕੋ ਸਮੇਂ ਦੋ ਥਾਵਾਂ ਤੇ ਕਿਵੇਂ ਸਫ਼ਰ ਕਰੂਗਾ ਵੀ? ਕੀ ਨਕਲੀ ਆਧਾਰ ਕਾਰਡ ਦਾ ਖੇਡ ਚੱਲ ਰਿਹਾ? ਕੀ ਕਿਸੇ ਟਰਾਂਸਪੋਰਟ ਵਿਭਾਗ ਨੇ ਮਿਲੀ ਭੁਗਤ ਕਰਕੇ ਹੁਣ ਕਿਸ ਪੱਧਰ ਤੇ ਆ ਇਹ? ਇਹ ਬੱਸ ਦੇ ਸਫ਼ਰ ਕਰਨ ਵਾਲੇ ਮੁਲਾਜ਼ਮਾਂ ਦੇ ਪੱਧਰ ਤੇ ਹੈ, ਚੈਕਿੰਗ ਕਰਨ ਵਾਲੇ ਪੱਧਰ ਤੇ ਹੈ, ਇਹ ਬਿੱਲ ਬਣਾਉਣ ਵਾਲੇ ਪੱਧਰ ਤੇ ਹੈ, ਇਹ ਮੇਜ਼ਾਂ ਤੇ ਬੈਠ ਕੇ ਦਫ਼ਤਰਾਂ 'ਚ ਬੈਠ ਕੇ ਕੰਮ ਕਰਨ ਵਾਲਿਆਂ ਦੇ ਪੱਧਰ ਤੇ ਹੈ, ਇਹ ਅਫਸਰਾਂ ਦੇ ਪੱਧਰ ਤੇ ਹੈ, ਇਹ ਮੰਤਰਾਲਿਆਂ ਦੇ ਪੱਧਰ ਤੇ ਹੈ। ਇਹ ਘਪਲਾ ਜਾਂਚ ਦਾ ਵਿਸ਼ਾ ਹੈ ਕਿ ਕੀ ਨਕਲੀ ਆਧਾਰ ਕਾਰਡ, ਅਸਲੀ ਆਧਾਰ ਕਾਰਡ, ਕੀ ਜਾਲੀ ਆਧਾਰ ਕਾਰਡ, ਜਾਲੀ ਸਫ਼ਰ, ਉਹਦੇ ਆਧਾਰ ਤੇ ਤਾਂ ਨਹੀਂ ਖੇਡ ਹੋ ਰਿਹਾ। ਉਹ ਟੋਲ ਵਾਲਾ ਆ ਜਾਂਦਾ ਨਾ ਕਈ ਵਾਰ ਰੌਲਾ ਕਿ ਸਾਡੀ ਤਾਂ ਗੱਡੀ ਗਈ ਉਹ ਨਹੀਂ, ਟੋਲ ਕੱਟ ਗਿਆ। ਹੁਣ ਬੰਦਾ ਆਧਾਰ ਕਾਰਡ ਲੈ ਕੇ ਗਿਆ ਜਾਂ ਨਹੀਂ ਗਿਆ, ਬੀਬੀ ਆਧਾਰ ਕਾਰਡ ਤੇ ਸਫ਼ਰ ਕਰ ਰਹੀ ਹੈ ਜਾਂ ਨਹੀਂ ਕਰ ਰਹੀ, ਪਰ ਉਹਦੇ ਨਾਂ ਤੇ ਸਫ਼ਰ ਤਾਂ ਨਹੀਂ ਹੋ ਰਿਹਾ। ਕਿਤੇ ਜਾਲੀ ਸਫ਼ਰ ਦਿਖਾ ਕੇ ਤਾਂ ਨਹੀਂ ਪੈਸੇ ਵਸੂਲੇ ਜਾ ਰਹੇ। ਕੌਣ ਕਰ ਰਿਹਾ ਇਹ ਖੇਲਾ? ਇਸ ਲਈ ਦੋ ਘਟਨਾਵਾਂ ਸੰਕੇਤ ਕਰਦੀਆਂ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਪਿਛਲੀ ਵਾਰ ਤਾਂ ਬਾਡੀਆਂ ਦਾ ਮਸਲਾ ਸੀ, ਹੁਣ ਇਹ ਆਧਾਰ ਕਾਰਡ ਵਾਲਾ ਮਸਲਾ ਆ ਗਿਆ ਕਿ ਭਾਈ ਕਿਸੇ ਇੱਕ ਮਹਿਲਾ ਦੇ ਆਧਾਰ ਕਾਰਡ ਤੇ ਇੱਕ ਦਿਨ ਚ ਇੱਕ ਹਜ਼ਾਰ ਕਿਲੋਮੀਟਰ ਦਾ ਸਫ਼ਰ ਹੋਇਆ ਤੇ ਕਿਸੇ ਇੱਕੋ ਆਧਾਰ ਕਾਰਡ ਤੇ ਦੋ ਅਲੱਗ-ਅਲੱਗ ਸਫ਼ਰ ਇੱਕੋ ਸਮੇਂ 'ਚ ਹੋਏ ਨੇ। ਸੋ ਇਸ ਲਈ ਇਹ ਪਹਿਲੂ ਵੀ ਜਾਂਚ ਦਾ ਵਿਸ਼ਾ ਹੈ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਢਾਈ ਸੌ ਕਰੋੜ ਇਹਦੇ ਲਈ ਬਜਟ ਰੱਖਿਆ ਵਾ ਸੀ, ਬਾਈ ਤੇਈ ਦੇ ਵਿੱਚ ਵੱਧ ਕੇ ਦੋ ਸੌ ਨੱਬੇ ਕਰੋੜ ਕੀਤਾ, ਤੇਈ ਚੌਵੀ ਦੇ ਨੂੰ ਚਾਰ ਸੌ ਨੱਬੇ ਕਰੋੜ ਰੱਖਿਆ ਤੇ ਹੁਣ ਚੌਵੀ ਪੱਚੀ 'ਚ ਸਾਢੇ ਚਾਰ ਸੌ ਕਰੋੜ ਰੱਖਿਆ ਹੋਇਆ, ਪਰ ਸੱਤ ਸੌ ਦੋ ਕਰੋੜ ਦਾ ਪੈਂਡਿੰਗ ਪਿਆ। ਸੋ ਦਾੜ੍ਹੀ ਨਾਲੋਂ ਮੁੱਛਾਂ ਭਾਰੀਆਂ ਤੇ ਪੰਜਾਬ ਰੋਡਵੇਜ਼ ਤੇ ਪਨਬੱਸ ਦਾ ਹੀ ਭੱਠਾ ਬੈਠ ਰਿਹਾ, ਖਜ਼ਾਨੇ ਤੇ ਬੋਝ ਵੀ ਵੱਧ ਰਿਹਾ ਤੇ ਸਰਕਾਰ ਵੋਟਾਂ ਦੇ ਲਾਲਚਾਂ ਦੇ ਵਿੱਚ ਇਸ ਨੂੰ ਛੇੜ ਵੀ ਨਹੀਂ ਪਾ ਰਹੀ। ਚਲੋ, ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਵੀ ਨਹੀਂ ਰੁਕ ਰਹੇ। ਅੱਜ ਵੈਸੇ ਮੀਟਿੰਗਾਂ ਦਾ ਦੌਰ ਰਿਹਾ। ਇੱਕ ਪਾਸੇ ਪਟਿਆਲੇ 'ਚ ਸੱਤ ਮੈਂਬਰੀ ਕਮੇਟੀ ਦੀ ਬੈਠਕ ਬੜੀ ਅਹਿਮ ਹੋਈ, ਉਹਦੇ ਵਿੱਚੋਂ ਹਾਂ ਦੇਖਿਆ ਜਾ ਰਿਹਾ ਕਿ ਕੁਝ ਸ਼ਾਇਦ ਗੁਰਮਤੇ ਅਨੁਸਾਰ, ਹੁਕਮਨਾਮੇ ਅਨੁਸਾਰ ਉਸ ਰੋਸ਼ਨੀ ਦੇ ਵਿੱਚ ਕੁਝ ਅੱਗੇ ਵਧਣ ਦੀ ਆਸ ਜਾਗ ਜਾਵੇ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਐਸਐਸਪੀਆਂ ਨਾਲ ਬੈਠਕ ਕੀਤੀ, ਪੰਜਾਬ 'ਚ ਅਮਨ ਕਾਨੂੰਨ ਦੇ ਮਸਲੇ ਨੂੰ ਲੈ ਕੇ ਚਰਚਾ ਕੀਤੀ। ਪਰ ਸਥਿਤੀ ਤਾਂ ਬਹੁਤ ਮਾੜੀ ਹੈ ਜਨਾਬ। ਕਦੇ ਸਿੱਧੂ ਮੂਸੇਵਾਲੇ ਦੇ ਸਾਥੀ ਦੇ ਘਰੇ ਗੋਲੀਆਂ ਚੱਲਦੀਆਂ, ਕਦੇ ਕਿਸੇ ਨੂੰ ਧਮਕੀ ਮਿਲਦੀ ਹੈ, ਕਦੇ ਥਾਣਿਆਂ 'ਚ ਗ੍ਰਨੇਡ ਹਮਲਾ। ਕੱਲ੍ਹ ਫੇਰ ਹੋ ਗਿਆ ਭਾਈ। ਲੰਘੀ ਰਾਤ ਤਿੰਨ ਫਰਵਰੀ ਦੀ ਰਾਤ ਨੂੰ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਦੀ ਇੱਕ ਬੰਦ ਪੁਲਿਸ ਚੌਂਕੀ 'ਚ ਫੇਰ ਧਮਾਕਾ ਹੋ ਗਿਆ। ਹੁਣ ਕਹੀ ਜਾਓ ਜੀ ਕਿਤੇ ਟਾਇਰ ਫਟ ਗਿਆ, ਕਹੀ ਜਾਓ ਜੀ ਕੋਈ ਹੋਰ ਧਮਾਕਾ ਹੈ, ਇਹ ਗ੍ਰਨੇਡ ਵਾਲਾ ਤਾਂ ਹੈ ਨਹੀਂ ਜੀ, ਓਡਾ ਤਾਕਤਵਰ ਨਹੀਂ ਜੀ। ਅਗਲੇ ਕਹਿੰਦੇ ਸੜਕ 'ਚ ਟੋਆ ਪੈ ਗਿਆ, ਪੁਰਜੇ ਖਿਲਰੇ ਪਏ ਨੇ, ਧਮਾਕਾ ਇੰਨੀ ਦੂਰ ਤੱਕ ਸੁਣਿਆ ਹੈਂ, ਜਿਹੜੇ ਨਾਕੇ ਤੇ ਖੜੇ ਪੁਲਿਸ ਉਹਨਾਂ ਨੇ ਵੀ ਸੁਣਿਆ, ਲੋਕਾਂ ਨੇ ਵੀ ਸੁਣਿਆ, ਭੀੜ ਇਕੱਠੀ ਹੋ ਗਈ ਹੈਂ, ਬਕਾਇਦਾ ਤੌਰ ਤੇ ਹੈਂ ਵੱਡੇ ਵੱਡੇ ਅਧਿਕਾਰੀ ਆ ਗਏ, ਮੀਡੀਆ 'ਚ ਬਿਆਨ ਦਿੱਤੇ। ਪਰ ਇਹ ਲਗਾਤਾਰ ਕਿਉਂ?
ਚੌਵੀ ਨਵੰਬਰ ਨੂੰ ਅਜਨਾਲਾ 'ਚ ਆਰਡੀਐਕਸ ਬਰਾਮਦ ਹੁੰਦੀ ਹੈ, ਅਜਨਾਲਾ ਥਾਣੇ 'ਚ। ਸਤਾਈ ਨਵੰਬਰ ਨੂੰ ਗੁਰਬਖਸ਼ ਨਗਰ 'ਚ ਮਤਲਬ ਕਿ ਗ੍ਰਨੇਡ ਧਮਾਕਾ ਹੁੰਦਾ। ਫਿਰ ਦੋ ਦਸੰਬਰ ਨੂੰ ਐਸਬੀਐਸ ਨਗਰ ਦੇ ਕਾਠਗੜ੍ਹ 'ਚ ਗ੍ਰਨੇਡ ਨਾਲ ਧਮਾਕਾ ਹੁੰਦਾ। ਚਾਰ ਦਸੰਬਰ ਨੂੰ ਮਜੀਠਾ ਥਾਣੇ 'ਚ ਗ੍ਰਨੇਡ ਨਾਲ ਧਮਾਕਾ ਹੁੰਦਾ। ਤੇਰਾਂ ਦਸੰਬਰ ਨੂੰ ਅਲੀਵਾਲ ਬਟਾਲਾ ਵਿਖੇ ਗ੍ਰਨੇਡ ਨਾਲ ਅਟੈਕ ਹੁੰਦਾ। ਸਤਾਰਾਂ ਦਸੰਬਰ ਨੂੰ ਇਸਲਾਮਾਬਾਦ ਥਾਣੇ ਅੰਮ੍ਰਿਤਸਰ ਦੇ ਉੱਥੇ ਗ੍ਰਨੇਡ ਨਾਲ ਧਮਾਕਾ ਹੁੰਦਾ। ਉੱਨੀ ਦਸੰਬਰ ਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਬਖਸ਼ੀਵਾਲਾ ਚੌਂਕੀ ਦੇ ਉੱਤੇ ਅਟੈਕ ਹੁੰਦਾ, ਗ੍ਰਨੇਡ ਅਟੈਕ। ਇੱਕੀ ਦਸੰਬਰ ਨੂੰ ਗੁਰਦਾਸਪੁਰ ਦੇ ਕਲਾਨੌਰ ਖੇਤਰ ਦੇ ਵਿੱਚ ਚੌਂਕੀ ਦੇ ਉੱਤੇ ਧਮਾਕਾ ਹੁੰਦਾ। ਸੋਲਾਂ ਜਨਵਰੀ ਨੂੰ ਅੰਮ੍ਰਿਤਸਰ ਦੇ ਉਹ ਸ਼ਰਾਬ ਕਾਰੋਬਾਰੀ ਜੈਤੀਪੁਰ ਪਿੰਡ ਦੇ ਵਿੱਚ ਉੱਥੇ ਅਟੈਕ ਹੁੰਦਾ, ਗ੍ਰਨੇਡ ਅਟੈਕ। ਉੱਨੀ ਜਨਵਰੀ ਨੂੰ ਫਿਰ ਅੰਮ੍ਰਿਤਸਰ ਦੇ ਗੁਮਟਾਲਾ ਚੌਂਕੀ ਦੇ ਉੱਤੇ ਅਟੈਕ ਹੁੰਦਾ। ਹੁਣ ਤਿੰਨ ਫਰਵਰੀ ਨੂੰ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ 'ਚ ਪਿਛਲੇ ਇੱਕ ਸਾਲ ਤੋਂ ਬੰਦ ਪਈ ਚੌਂਕੀ ਦੇ ਉੱਤੇ ਗ੍ਰਨੇਡ ਅਟੈਕ ਹੈ। ਸੋ ਇੱਕ ਪਾਸੇ ਪੁਲਿਸ ਮੁਕਾਬਲਿਆਂ ਦੀਆਂ ਖਬਰਾਂ ਆ ਰਹੀਆਂ ਕਿ ਜੀ ਪੁਲਿਸ ਨੇ ਗੈਂਗਸਟਰ ਫੜ ਲਏ ਜੀ, ਪੁਲਿਸ ਮੁਕਾਬਲਾ ਬਣ ਗਿਆ ਜੀ, ਇੰਨੇ ਫੜ ਲਏ ਜੀ, ਇੰਨੇ ਚੱਕ ਲਏ ਜੀ, ਹੋਰਨਾਂ ਜੇਲ੍ਹਾਂ ਚੋਂ ਬਾਹਰ ਲਿਆਉਣੇ ਆ ਜੀ, ਇੱਥੇ ਪੰਜਾਬ ਲਿਆਉਣੇ ਆ ਜੀ। ਇੱਧਰ ਮੁੜ ਕੇ ਪੁਲਿਸ ਮੁਕਾਬਲਿਆਂ ਦੀ ਲੜੀ ਸ਼ੁਰੂ ਹੋ ਰਹੀ ਹੈ ਪੰਜਾਬ 'ਚ। ਉਧਰ ਪੁਲਿਸ ਥਾਣਿਆਂ ਤੇ ਲਗਾਤਾਰ ਗ੍ਰਨੇਡ ਅਟੈਕ ਹੋ ਰਹੇ ਨੇ, ਪੁਲਿਸ ਥਾਣਿਆਂ ਨੂੰ ਸੀਲ ਕਰਨਾ ਪੈ ਰਿਹਾ, ਜਾਲੀਆਂ ਲਾਉਣੀਆਂ ਪੈ ਰਹੀਆਂ ਨੇ, ਬੰਨਣਾ ਪੈ ਰਿਹਾ। ਜੇ ਪੁਲਿਸ ਥਾਣੇ ਸੇਫ ਨਹੀਂ ਤਾਂ ਪੰਜਾਬ ਕਿਵੇਂ ਸੇਫ ਹੈ? ਮੁੱਖ ਮੰਤਰੀ ਸਾਹਿਬ ਕਰੀ ਜਾਓ ਬੈਠਕ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਟਰੰਪ ਲਗਾਤਾਰ ਚਰਚਾ 'ਚ। ਜਿਸ ਦਿਨ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਹਨਾਂ ਨੇ ਆਪਣੇ ਗਵਾਂਢੀ ਮੁਲਕਾਂ ਦੇ ਨਾਲ ਨਾਲ ਹੋਰਨਾਂ ਮੁਲਕਾਂ ਨੂੰ ਵੀ ਫਿਕਰ ਪਾਇਆ ਪਿਆ। ਭਾਰਤ ਸਰਕਾਰ ਨੇ ਸਭ ਤੋਂ ਪਹਿਲਾਂ ਬਾਂਹ ਚੱਕ ਕੇ ਕਿਹਾ ਕਿ ਭੇਜੋ ਜੀ ਸਾਡੇ ਗੈਰ ਕਾਨੂੰਨੀ ਪ੍ਰਵਾਸੀ, ਅਸੀਂ ਉਹਨਾਂ ਨੂੰ ਰੱਖਣ ਦਾ ਪ੍ਰਬੰਧ ਕਰਦੇ ਹਾਂ। ਬਿਲਕੁਲ ਜਿਹੜੇ ਗਲਤ ਗਏ ਨੇ। ਟਰੰਪ ਹੋਰਾਂ ਨੇ ਆਪਣੇ ਮੁਲਕ ਦੇ ਵਾਸੀਆਂ ਦੇ ਹਵਾਲੇ ਨਾਲ, ਉੱਥੋਂ ਦੇ ਵਸਨੀਕਾਂ ਦੇ ਹਵਾਲੇ ਨਾਲ, ਚਾਹੇ ਉਹ ਹੋਰਨਾਂ ਮੁਲਕਾਂ ਦੇ ਆ ਕੇ ਵਸੇ ਨੇ, ਉਹਨਾਂ ਦੇ ਹੱਕ ਹਕੂਕਾਂ ਦੇ ਹਵਾਲੇ ਨਾਲ ਪਹਿਲ ਕਦਮੀ ਕੀਤੀ ਆ। ਢੰਗ ਤਰੀਕੇ 'ਚ ਗੜਬੜ ਹੋ ਸਕਦੀ ਹੈ, ਪਰ ਅਗਲਾ ਕਹਿੰਦਾ ਵੀ ਮੈਂ ਤਾਂ ਗੈਰ ਕਾਨੂੰਨੀ ਬੰਦੇ ਰਹਿਣ ਨਹੀਂ ਦੇਣੇ, ਗੈਰ ਕਾਨੂੰਨੀ ਆਉਣ ਨਹੀਂ ਦੇਣੇ। ਤੇ ਆ ਗਈ ਜੀ ਵਾਰੀ ਭਾਰਤੀਆਂ ਦੀ। ਅੱਜ ਦੋ ਸੌ ਪੰਜ ਭਾਰਤੀਆਂ ਨੂੰ ਜਹਾਜ਼ ਚੜਾਤਾ। ਅਮਰੀਕਾ ਨੇ ਦੋ ਸੌ ਪੰਜ ਭਾਰਤੀਆਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਰਹਿ ਰਹੇ ਸੀ, ਗੈਰ ਕਾਨੂੰਨੀ ਪ੍ਰਵਾਸੀ ਸੀ, ਗਲਤ ਤਰੀਕੇ ਨਾਲ ਗਏ ਸੀ, ਉੱਥੇ ਰਹਿਣ ਦੇ ਦਸਤਾਵੇਜ਼ਾਂ ਪੱਖੋਂ ਪੂਰੇ ਨਹੀਂ ਸੀਗੇ, ਉਹਨਾਂ ਨੂੰ ਵਾਪਸ ਤੋਰ ਦਿੱਤਾ। ਹੁਣ ਸਵਾਲ ਇਹ ਹੈ ਕਿ ਇਸ ਤੋਂ ਅਗਲਾ ਕਦਮ ਹੁਣ ਕੀ ਹੋਏਗਾ? ਗਿਣਤੀ ਕੋਈ ਕਹਿੰਦਾ ਜੀ ਕਿ ਅਠਾਰਾਂ ਹਜ਼ਾਰ ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀ ਨੇ ਉੱਥੇ, ਹੈ ਨਾ, ਭਾਰਤੀ ਭਾਰਤੀ ਹੋ। ਕੋਈ ਕਹਿੰਦਾ ਅਮਰੀਕਾ 'ਚ ਸਾਢੇ ਸੱਤ ਲੱਖ ਦੇ ਕਰੀਬ, ਸੱਤ ਲੱਖ ਪੱਚੀ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵਾਸੀ ਭਾਰਤੀ ਰਹਿ ਰਹੇ ਨੇ। ਹੁਣ ਇਹ ਗਿਣਤੀਆਂ ਵਾਲਾ ਖੇਲ ਅਜੇ ਚੱਲਣਾ। ਅਮਰੀਕਾ 'ਚ ਟਰੰਪ ਸਰਕਾਰ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਮਾਮਲੇ 'ਚ ਤੇਜ਼ੀ ਫੜ ਲਈ ਹੈ। ਬਕਾਇਦਾ ਤੌਰ ਤੇ ਉੱਥੇ ਦੀਆਂ ਨਿਊਜ਼ ਏਜੰਸੀਆਂ ਦੇ ਹਵਾਲੇ ਨਾਲ ਜੇਕਰ ਮੈਂ ਦੇਖਾਂ ਤਾਂ ਜਾਣਕਾਰੀ ਆ ਰਹੀ ਹੈ ਕਿ ਏਅਰ ਫੋਰਸ ਉੱਥੋਂ ਦਾ ਦਾ ਜਹਾਜ਼ ਸੀ ਸਤਾਰਾਂ ਟਰਾਂਸਪੋਰਟ ਏਅਰਕ੍ਰਾਫਟ ਬਕਾਇਦਾ ਤੌਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਭਾਰਤ ਲਈ ਰਵਾਨਾ ਹੋ ਗਿਆ।
ਏਅਰਕ੍ਰਾਫਟ ਦੇ ਵਿੱਚ ਕਹਿੰਦੇ ਦੋ ਸੌ ਪੰਜ ਦੇ ਕਰੀਬ ਭਾਰਤੀ ਸਵਾਰ ਨੇ ਔਰ ਇਹਨਾਂ ਸਾਰਿਆਂ ਦੀ ਪਹਿਚਾਣ ਕਰ ਲਈ ਗਈ ਹੈ। ਬਕਾਇਦਾ ਤੌਰ ਤੇ ਇਸ ਪ੍ਰਕਿਰਿਆ 'ਚ ਭਾਰਤ ਸਰਕਾਰ ਨੇ, ਨਰਿੰਦਰ modi ਸਰਕਾਰ ਨੇ ਪੂਰੀ ਭੂਮਿਕਾ ਨਾਲ ਨਿਭਾਈ ਹੈ। ਤੇ ਜੀ ਕਹਿੰਦੇ ਭਾਰਤ ਪਹੁੰਚਣ ਤੋਂ ਬਾਅਦ ਬਾਕੀ ਕਾਗਜ਼ੀ ਕਾਰਵਾਈ ਸ਼ੁਰੂ ਹੋ ਜਾਏਗੀ। ਜਦੋਂ ਤੱਕ ਇਹ ਖਬਰ ਤੁਸੀਂ ਦੇਖ ਰਹੇ ਹੋਵੋਗੇ, ਉਸ ਤਦ ਤੱਕ ਜਹਾਜ਼ ਪਹੁੰਚ ਜਾਵੇ, ਨਹੀਂ ਉਹ ਤੋਂ ਕੁਝ ਘੰਟਿਆਂ ਬਾਅਦ ਪਹੁੰਚ ਜਾਵੇ। ਹੁਣ ਇਸ ਮਾਮਲੇ ਦੇ ਵਿੱਚ ਕਹਿੰਦੇ ਜੀ ਜਿਹੜੀ ਇੱਕ ਗੈਰ ਕਾਨੂੰਨੀ ਅਮਰੀਕਾ 'ਚ ਵੱਸਦੇ ਪ੍ਰਵਾਸੀ ਪ੍ਰਵਾਸੀਆਂ ਦੀ ਲਿਸਟ ਤਿਆਰ ਹੋਈ ਪੂਰੇ ਦੁਨੀਆ ਦੇ, ਉਹਨਾਂ 'ਚ ਅਠਾਰਾਂ ਹਜ਼ਾਰ ਦੇ ਕਰੀਬ ਭਾਰਤੀਆਂ ਦਾ ਅੰਕੜਾ ਸਾਹਮਣੇ ਆਇਆ। ਹੁਣ ਟਰੰਪ ਨੇ ਪਹਿਲੇ ਦਿਨ ਗਿਆਰਾਂ ਪਹਿਲੇ ਗਿਆਰਾਂ ਦਿਨਾਂ 'ਚ ਸਤਾਰਾਂ ਸੌ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਹਿਰਾਸਤ ਵਿੱਚ ਲਿਆ। ਕਹਿੰਦੇ ਜੀ ਸਤਾਰਾਂ ਸੌ ਬੰਦੇ ਲੈ ਲਏ ਸੀ ਤੇ ਦੋ ਸੌ ਪੰਜ ਹੁਣ ਭੇਜੇ ਜਾ। ਟਰੰਪ ਨੇ ਕਹਿੰਦੇ ਸੱਤਾ ਸੰਭਾਲਣ ਤੋਂ ਬਾਅਦ ਪਹਿਲੇ ਗਿਆਰਾਂ ਦਿਨਾਂ 'ਚ ਪੱਚੀ ਹਜ਼ਾਰ ਤੋਂ ਜ਼ਿਆਦਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ 'ਚ ਲਿਆ। ਵੱਖ-ਵੱਖ ਮੁਲਕਾਂ ਦੇ ਜਿਹੜੇ ਗੈਰ ਕਾਨੂੰਨੀ ਉੱਥੇ ਵੱਸਦੇ ਸੀ, ਉਹਨਾਂ ਦੀ ਗਿਣਤੀ ਪੱਚੀ ਹਜ਼ਾਰ ਦੱਸੀ ਜਾ ਰਹੀ ਆ ਤੇ ਪੱਚੀ ਹਜ਼ਾਰ ਦੇ ਵਿੱਚ ਕਹਿੰਦੇ ਸਤਾਰਾਂ ਸੌ ਦੇ ਕਰੀਬ ਗਿਣਤੀ ਸਾਡੇ ਭਾਰਤੀਆਂ ਦੀ ਆ। ਹੁਣ ਇਹਨਾਂ 'ਚ ਪੰਜਾਬੀ ਵੀ ਨੇ ਤੇ ਜਿਹੜੇ ਅੱਜ ਆ ਰਹੇ ਨੇ, ਕਹਿੰਦੇ ਇਹਨਾਂ 'ਚ ਵੀ ਪੰਜਾਬੀਆਂ ਦੀ ਗਿਣਤੀ ਹੈਗੀ ਆ। ਚਲੋ, ਹੁਣ ਇੱਕ ਪਹਿਲੂ ਇਹਦੇ ਨਾਲ ਜਿਹੜਾ ਅਹਿਮ ਵਿਚਾਰਨ ਵਾਲਾ ਉਹ ਇਹ ਹੈ ਕਿ ਰਿਪੋਰਟ ਦੇ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਕਿ ਸਤਾਰਾਂ ਸੌ ਦੇ ਕਰੀਬ ਭਾਰਤੀ ਫੜ ਲਏ ਨੇ। ਵੈਸੇ ਪਹਿਲਾਂ ਇਹ ਵੀ ਖਬਰਾਂ ਦਿੱਤੀਆਂ ਸੀ ਕਿ ਗੁਰਦੁਆਰਿਆਂ ਤੇ ਛਾਪੇਮਾਰੀ ਹੋ ਗਈ ਜੇ ਉਹ, ਜਦੋਂ ਕਿ ਉਹ ਭਾਰਤ ਦੀਆਂ ਅਧਿਕਾਰਤ ਏਜੰਸੀਆਂ ਨੇ ਉਹ ਖਬਰ ਰਿਲੀਜ਼ ਕੀਤੀ ਸੀ, ਬਾਅਦ ਚੋਂ ਖਬਰ ਝੂਠੀ ਨਿਕਲੀ। ਹੁਣ ਇੱਥੇ ਵੀ ਇਹ ਦਾਅਵੇ ਏਜੰਸੀਆਂ ਦੇ ਆ ਰਹੇ ਨੇ ਕਿ ਸਤਾਰਾਂ ਸੌ ਦੇ ਕਰੀਬ ਭਾਰਤੀਆਂ ਨੂੰ ਉੱਥੇ ਫੜਿਆ ਹੋਇਆ, ਜਿਨ੍ਹਾਂ ਚੋਂ ਦੋ ਸੌ ਪੰਜ ਨੂੰ ਹੁਣ ਵਾਪਸ ਭੇਜਿਆ ਜਾ ਰਿਹਾ ਤੇ ਜਹਾਜ਼ ਰਵਾਨਾ ਹੋ ਗਿਆ ਤੇ ਭਾਰਤ ਸਰਕਾਰ ਦੇ ਹਵਾਲੇ ਨਾਲ। ਪਰ ਮੇਰਾ ਸਵਾਲ ਜਿਹੜਾ ਇੱਥੇ ਹੈਗਾ ਉਹ ਇਹ ਹੈ ਕਿ ਇਹ ਜਿਹੜਾ ਅਮਰੀਕਾ ਤੋਂ ਭਾਰਤ ਲਈ ਜਹਾਜ਼ ਉੜਿਆ ਤੇ ਭਾਰਤ ਸਰਕਾਰ ਉਹਨਾਂ ਨਾਲ ਰਾਬਤੇ 'ਚ, ਉਹਨਾਂ ਦੀ ਕਾਗਜ਼ੀ ਪੱਤਰੀ ਸਾਰੀ ਪ੍ਰਕਿਰਿਆ ਪੂਰੀ ਕਰਨੀ ਹੈ, ਉਹਦੇ ਲਈ ਇਹ ਜਹਾਜ਼ ਦਿੱਲੀ ਕਿਉਂ ਨਹੀਂ ਉਤਰਿਆ, ਅੰਮ੍ਰਿਤਸਰ ਕਿਉਂ ਉਤਰ ਰਿਹਾ? ਦਿੱਲੀ ਦੇ ਏਅਰਪੋਰਟ ਨੂੰ ਚੁਣਨ ਦੀ ਬਜਾਏ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਕਿਉਂ ਚੁਣਿਆ ਗਿਆ? ਕਿ ਦੁਨੀਆ 'ਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੀ ਪੰਜਾਬੀ ਹੋ ਗਏ ਨੇ ਗੈਰ ਕਾਨੂੰਨੀ ਤਰੀਕੇ ਨਾਲ, ਇਹ ਪੰਜਾਬੀਆਂ ਨੂੰ ਵਾਪਸ ਭੇਜਿਆ ਜਾ ਰਿਹਾ? ਕੀ ਇਹ ਸੁਨੇਹਾ ਦੇ ਰਹੀ ਦਿੱਤਾ ਜਾ ਰਿਹਾ? ਜੇ ਟਰੰਪ ਸਾਹਿਬ ਮਿੱਤਰ ਹੈ ਨਰਿੰਦਰ modi ਜੀ ਦਾ, ਫਿਰ ਮਿੱਤਰਾਂ ਦਾ ਜਹਾਜ਼ ਦਿੱਲੀ ਤਾਰ ਦੇਣਾ, ਅਫਸਰ ਅਧਿਕਾਰੀਆਂ ਨੂੰ ਸਾਰੀ ਕਾਰਵਾਈ ਕਰਨ ਲਈ ਵੀ ਸਹੀ ਰਹਿੰਦਾ। ਉਹਨਾਂ ਚੋਂ ਬਕਾਇਦਾ ਸੂਚੀ ਜਾਰੀ ਹੁੰਦੀ ਉੱਥੇ ਕਿ ਭਾਈ ਇੰਨੇ ਪੰਜਾਬੀ ਨੇ, ਇੰਨੇ ਹਰਿਆਣਵੀ ਨੇ, ਇੰਨੇ ਗੁਜਰਾਤੀ ਨੇ, ਇੰਨੇ ਹੋਰ ਮੁਲਕ ਸੂਬਿਆਂ ਦੇ ਨੇ। ਸੋ ਭਾਰਤ ਦੇ ਦੋ ਸੌ ਪੰਜ ਲੋਕ ਵਾਪਸ ਆ ਰਹੇ ਨੇ। ਉਹ ਜਿਹੜਾ ਅਮਰੀਕਾ ਮੁਲਕ ਤੋਂ ਭਾਰਤ ਮੁਲਕ ਲਈ ਜਹਾਜ਼ ਉੜਿਆ, ਉਹ ਭਾਰਤ ਦੀ ਰਾਜਧਾਨੀ ਦਿੱਲੀ ਚ ਉਤਰਨ ਦੀ ਬਜਾਏ ਅੰਮ੍ਰਿਤਸਰ ਕਿਉਂ ਤਾਰਿਆ ਜਾ ਰਿਹਾ, ਇਹ ਵੀ ਸਵਾਲ ਖੜਾ। ਸੋ ਇਸ ਲਈ ਇਹਨਾਂ ਪਹਿਲੂਆਂ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਇਹਨਾਂ ਪਹਿਲੂਆਂ ਤੇ ਚਰਚਾ ਕਰਦੇ ਹਾਂ। ਤੁਸੀਂ ਵੇਖਦੇ ਰਹੋ। ਬਹੁਤ ਬਹੁਤ ਸ਼ੁਕਰੀਆ।